ਚਾਰ ਤਰਤਾਲੀ।
ਠੀਕ ਆ ਜੀ।
ਹਾਂਜੀ।
ਲਓ ਜੀ, ਸ਼ੁਰੂਆਤ ਕਰਦੇ ਹਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਬਿਲਕੁਲ ਜਿੰਨੇ ਕੁ ਕਿਸੇ ਭਰਾ ਨੇ ਕੀਮਤ ਤੇ ਪਸ਼ੂ ਖਰੀਦਣੇ ਆ, ਜਿੰਨੇ ਕੁ ਦੁੱਧ ਬਾਦ ਵਾਲਾ ਪਸ਼ੂ ਚਾਹੀਦਾ, ਉਦਾਂ ਦੀ ਕੁਆਲਿਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਸ਼ੁਰੂਆਤ ਕਰਦੇ ਹਾਂ ਇੱਕ ਬਹੁਤ ਪਿਆਰੀ ਇੱਧਰ ਝੋਟੀ ਤੋਂ, ਠੀਕ ਆ ਜੀ। ਫੁੱਲ ਹੈਵੀ ਬਾਡੀ weight, ਵਜਨ ਲੋਡ ਤੁਸੀਂ ਚੈੱਕ ਕਰ ਲਓ। ਬਾਕੀ ਲੇਵੇ ਦੀ ਦੱਖ ਇੱਕ ਵਾਰੀ ਮੇਰਾ ਵੀਰ ਇੱਧਰ ਮਾਰੋ ਨਿਗਾ, ਬਹੁਤ ਸੋਹਣੀ ਕਰਮ ਵਾਲੀ ਤਿਆਰੀ ਤੇ ਆਉਂਦੀ ਜਾਂਦੀ ਆ। ਇਹਦਾ ਵੀਰ ਸਾਹਿਬ ਕੀ ਵੇਰਵਾ ਜੇ ਪੂਰੀ ਡਿਟੇਲ ਇਹਦੀ ਕਰੀਏ ਸਾਂਝੀ?
ਇਹ ਭਾਜੀ ਦੂਜਾ ਸੂਆ ਸੂਣੀ ਆ, ਬਸ ਤਿਆਰ ਹੀ ਪਈ ਆ, ਵੱਧ ਤੋਂ ਵੱਧ ਨਹੀਂ ਤੇ ਚਾਰ ਜਾਂ ਪੰਜ ਦਿਨ ਖੜੂਗੀ।
ਓਕੇ, ਠੀਕ ਹੈ ਜੀ।
ਹਾਂਜੀ।
ਲਓ ਜੀ, ਦੂਜਾ ਸੂਆ ਦੋਸਤੋ ਝੋਟੀ ਨੇ ਸੂਣਾ, ਚਾਰ ਪੰਜ ਚਾਰ ਪੰਜ ਕੁ ਦਿਨ ਦਾ ਬਿਲਕੁਲ ਵੇਰਵਾ ਵੀਰ ਨੇ ਦੇ ਦਿੱਤਾ ਵੀ ਸਮਾਂ ਇੰਨਾ ਕੀ ਲੈ ਕੇ ਜਾਊਗੀ।
ਹਾਂਜੀ।
ਫੇਸ ਕੁਆਲਿਟੀ ਵਿਖਾਉਣੇ ਆ ਭਰਾਵਾਂ ਨੂੰ, ਸਿੰਗ ਸੁੰਗ ਦੀ ਬਣਤਰ ਚੈੱਕ ਕਰੋ, ਫੱਬ ਦਾ ਸਿੰਗ ਲੱਗਾ, ਫੁੱਲ ਹੀ ਵਜਨ ਲੋਡ ਆ, ਚੰਗੀ ਪਲੀ ਪਲੋਸੀ ਜਿਹੜੀ ਝੋਟੀ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਅੱਗੋਂ ਗਾਰਡ ਦੀ ਵੀ ਵਿਖਾਉਣੇ ਆ ਤੁਹਾਨੂੰ, ਅੱਗੋਂ ਲੇਵਾ ਤੁਸੀਂ ਵੇਖ ਸਕਦੇ ਠੀਕ ਹੈ, ਗਾਰਡ ਵੀ ਇਸ ਮੈਂ ਦੀ ਚੰਗੀ ਰਹੂਗੀ। ਬਾਕੀ ਫੁੱਟ ਫੁੱਟ ਦੀ ਦੂਰੀ ਆ ਆ ਚੌਂ ਥਣਾਂ ਦੀ ਜੇਕਰ ਆਪਾਂ ਤੁਹਾਨੂੰ ਸਾਈਜ਼ ਜਾਂ ਵਿਰਲ ਵੰਡ ਦਿਖਾਈਏ ਤੇ ਮਰਲੇ ਦੀਆਂ ਮਰਲੇ ਵੰਡਾਂ ਨੇ, ਠੀਕ ਆ ਜੀ, ਕਾਫੀ ਸੋਹਣੀ ਆ। ਅੱਛਾ ਸਾਹਿਬ, ਕੋਈ ਨਾਰਮਲੀ ਚੀਜ਼ ਵੇਖ ਕੇ ਆਪਾਂ ਕੋਈ ਅੰਦਾਜ਼ਾ ਲਾ ਸਕਦੇ ਹਾਂ ਜਾਂ ਆਈਡੀਆ ਹੈਗਾ ਵੀ ਕਿੰਨਾ ਕੁ ਦੁੱਧ ਭਰਾਉਣ ਵਾਲੀ ਹੈ ਮੈਂ?
ਭਾਜੀ ਦੇਖੋ, ਮੈਂ ਆਪ ਜੋ ਮਰਜ਼ੀ ਕਹੀ ਜਾਵਾਂ, ਮੈਂ ਦੱਸਣ ਨੂੰ ਭਾਵੇਂ ਵੀਹ ਕਿਲੋ ਦੱਸੀ ਜਾਵਾਂ, ਜਿਹੜੇ ਵੀਰ ਵੀਡੀਓ ਵੇਂਦੇ ਨਾ ਉਹਨਾਂ ਉਹ ਆਪਣੇ ਤੋਂ ਵੀ ਜ਼ਿਆਦਾ ਸਿਆਣੇ, ਠੀਕ ਹੈ ਜੀ।
ਹਾਂਜੀ, ਹਾਂ, ਆ ਸਾਰੇ ਪਾਰਕੂ ਬੰਦੇ ਬਿਲਕੁਲ।
ਮਾਲ ਕਿਉਂਕਿ ਹੁਣ ਹਰੇਕ ਪਸ਼ੂ ਰੱਖਦਾ, ਹਰੇਕ ਨੂੰ ਪਤਾ ਵਾ, ਕਿਉਂਕਿ ਆਪਾਂ ਤੇ ਝੂਠ ਮਾਰਨਾ ਨਹੀਂ ਆ।
ਹਾਂਜੀ,
ਜੋ ਕੁਝ ਉਹਨਾਂ ਵੀ ਦੱਸਿਆ, ਉਹ ਆਂਦੇ ਵੀ ਭਾਜੀ ਸਤਾਰਾਂ ਕਿਲੋ ਦੁੱਧ ਪਹਿਲੇ ਸੂਬੇ ਥੱਲੇ ਚੋਇਆ।
ਪਹਿਲਣ ਥੱਲਿਓਂ, ਠੀਕ ਆ ਜੀ।
ਹਾਂਜੀ। ਬਾਕੀ ਗੱਭਣ ਲਈ ਆ, ਥਣ ਦਿਖਾ ਦਨੇ ਆ, ਜੇ ਆਪਣੇ ਤੋਂ ਰਹਿ ਗਈ ਫਿਰ ਦੁੱਧ ਚਵਾਈ ਕਰਕੇ ਆਪਾਂ ਵੀ ਅਠਾਰਾਂ ਤੋਂ ਬਾਹਰ ਚਵਾ ਕੇ ਵੇਚਾਂਗੇ।
ਆ ਆ ਠੀਕ ਆ, ਠੀਕ ਆ।
ਹਾਂਜੀ
ਸਭ ਇਹਨੂੰ ਮਾੜਾ ਖੋਲ ਕੇ ਵੀਰ ਤੋੜ ਕੇ ਦਿਖਾ ਦੇ।
ਹਾਂਜੀ, ਠੀਕ ਹੈ ਭਾਜੀ।
ਸੋ ਸਪਲੂਣ ਦਾ ਜਿਹੜਾ ਦੋਸਤੋ ਦੁੱਧ ਤੁਹਾਨੂੰ ਦੱਸਿਆ ਵੀ ਜੋ ਪਿੱਛੋਂ ਵੇਰਵਾ ਮਿਲਿਆ ਵੀ ਸਤਾਰਾਂ ਲੀਟਰ ਮਿਲਕਿੰਗ ਇਹਨੇ ਕਰਾਈ ਆ ਫਸਟ ਲੈਕਟੇਸ਼ਨ ਦੇ ਵਿੱਚ, ਹੁਣ ਦੂਜਾ ਸੂਆ। ਇਹ ਝੋਟੀ ਤੁਸੀਂ ਚੈੱਕ ਕਰੋ, ਵਜਨ weight ਬਾਕੀ ਬਹੁਤ ਹੀ ਕਰਮਾਂ ਲਈ, ਠੀਕ ਆ ਜੀ। ਫੰਨੇਗਾਂ ਝੋਟੀ ਆ, ਲੇਵੇ ਆਰਡਰ ਦੀ ਬਾਕਮਾਲ ਕੁਆਲਿਟੀ, ਸੋ ਸੋਹਣਾ ਢਾਂਚਾ, ਪਲੀ ਪਲੋਸੀ ਬਹੁਤ ਆ। ਸਿੰਘ ਪਹਿਲਾਂ ਵੀ ਜ਼ਿਕਰ ਕੀਤਾ ਵੀ ਬਾਡੀ ਸਟਰਕਚਰ ਤੁਸੀਂ ਵੇਖੋਗੇ ਮੇਲ ਜੋਲ ਖਾਂਦਾ ਸਿੰਘ ਲੱਗਾ ਇਹਨੂੰ।
ਹਾਂ ਕਰਮਾਂ ਵਾਲੀਏ, ਕਾਹਲੀ ਪੈਂਦੀ ਨਾ, ਕਾਹਲੀ ਪੈਂਦੀ।
ਆਹ ਦੇਖੋ, ਕੋਈ ਗੱਲ ਨਹੀਂ, ਬਸ ਬਸ ਠੀਕ ਆ ਜੀ। ਲਓ ਜੀ, ਬਾਕੀ ਸਾਰੇ ਫਾਰਮਰ ਭਰਾ ਆਪਣੇ ਪਾਰਖੂ ਆ, ਠੀਕ ਆ ਜੀ। ਕੋਈ ਬਰੀਡਰ ਭਰਾ ਵੀ ਬਹੁਤੇ ਜੁੜੇ ਆ, ਸਾਰਿਆਂ ਨੇ ਬਿਲਕੁਲ ਨਿਗਾਹ ਮਾਰ ਕੇ ਸ਼ਾਇਦ ਦੇਖ ਲੈਣੀ ਆ ਵੀ ਕਿੰਨੇ ਕ ਦੁੱਧ ਵਾਲੀ ਆ, ਕਿੰਨਾ ਕ ਇਹਨੇ ਕਰਮਾਂ ਵਾਲੀ ਦਾ ਦੁੱਧ ਚਵਾ ਜਾਣਾ, ਠੀਕ ਆ। ਸੋ ਮੇਨ ਜਿਹੜੀ ਗੱਲ ਆ ਵੀ ਥਣ ਦੀ ਵਿਰਲਵੰਡ ਚੰਗੀ ਆ, ਬੜਾ ਸਵਾਦੀ ਥਣ ਲੱਗਾ, ਖਬਰਦਾਰ ਲੇਵਾ, ਪੁੱਠੇ ਪਾਠੇ ਦੀ ਬਹੁਤੀ ਜ਼ਿਆਦਾ ਚੌੜੀ ਆ, ਠੀਕ ਆ ਜੀ। ਆ ਦੇਖੋ,
ਬਾਕੀ ਆਪਾਂ ਵੀਰਾਂ ਨੂੰ ਇਹ ਵੀ ਦਿਖਾ ਦਿੰਨੇ ਆ, ਫੁਲਕਾਰੀ ਲਾ ਕੇ ਵਿਖਾ ਦਿੰਨੇ ਆ।
ਹਾਂ ਬਿਲਕੁਲ ਜੀ, ਕਰਾ ਦਈਏ ਦਰਸ਼ਨ।
ਕਈ ਵੀਰ ਕਹਿਣਗੇ ਵੀ ਥੋੜੀ ਪਿੰਡੇ ਤੋਂ ਲਿੱਸੀ ਤਾਂ ਫੁਲਕਾਰੀ ਪਾਈ ਆ, ਵੇਖੋ ਪਿੰਡਾ।
ਹਾਂ ਹਾਂ ਹਾਂ, ਲਓ ਜੀ, ਆ ਮਾਰੋ ਨਿਗਾਹ, ਠੀਕ ਆ ਜੀ, ਵੇਖੋ, ਠੀਕ ਆ ਜੀ। ਸੋ ਗੱਜਾਂ ਦੇ ਗੱਜ ਚੌੜੀ ਉੱਪਰੋਂ ਬਿਲਕੁਲ ਕਰਮਾਂ ਵਾਲੀ ਪਿੱਠ ਪੁੜੇ ਵਾਲੀ ਸਾਈਡ ਤੋਂ ਆ, ਤੇ ਸ਼ੌਕੀਨ ਸ਼ੈ ਆ, ਸ਼ੌਂਕ ਦੇ ਕਰਕੇ ਜਿਹੜਾ ਦੋਸਤੋ ਵੀਰਾਂ ਦਾ ਵੀ ਫੁਲਕਾਰੀ ਪਾਈ ਆ। ਬਾਕੀ ਪਲੀ ਪਲੋਸੀ ਵਾਲੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਗੀ ਵੀ ਕਿਸੇ ਪਾਸਿਓਂ ਖੁੰਝੀ ਨਹੀਂ ਗੀ, ਬਹੁਤ ਹੀ ਖੂਬਸੂਰਤ ਚੰਗੀ ਮੱਝ ਆ। ਤੇ ਇਹਦਾ ਵੀਰ ਸਾਹਿਬ ਮੁੱਲ ਡਿਮਾਂਡ ਕੀ ਕਰਦੇ ਆ ਅੱਜ?
ਇਹਦਾ ਭਾਜੀ ਮੁੱਲ ਆਪਾਂ ਨਾ ਫੋਨ ਤੇ ਕਰਾਂਗੇ।
ਠੀਕ ਆ, ਮੁੱਲ ਫੋਨ ਤੇ ਆ।
ਜੀ ਹਾਂਜੀ, ਕਿਉਂਕਿ ਮੈਂ ਮੁੱਲ ਕਰਨ ਨੂੰ ਕਰ ਵੀ ਸਕਦਾ, ਪਰ ਇਹਨੇ ਹਜੇ ਥੋੜੇ ਦਿਨ ਲੈ ਜਾਣੇ ਆ, ਕਿਉਂਕਿ ਜੇ ਆਪਣੇ ਤੋਂ ਰਹਿ ਗਈ ਤੇ ਤੁਹਾਨੂੰ ਪਤਾ ਡੰਗਰ ਸਾਂਭ ਸੂਤ ਕੇ ਦੁੱਧ ਤੇ ਚੜਾ ਕੇ ਫੇਰ ਵੇਚੀਦਾ।
ਆ ਆ ਪਤਾ ਨਹੀਂ ਆ ਫਿਰ ਪੂਰੇ ਦੁੱਧ ਤੇ ਕਰਕੇ ਵੀ ਸੇਲ ਕਰਨਾ ਪੈ ਜਾਂਦਾ ਕੀ ਨਾ।
ਹਾਂਜੀ, ਕਿਉਂਕਿ ਜੇ ਤੇ ਆਪਾਂ ਦੁੱਧ ਤੇ ਚੜਾ ਕੇ ਕੋਈ ਵੀਰ ਆਹੀ ਦਿੰਦਾ ਵੀ ਮੈਂ ਅਠਾਰਾਂ ਲੀਟਰ ਹੀ ਚੋ ਕੇ ਲੈਣਾ ਵਾ, ਤੇ ਫਿਰ ਆਪਾਂ ਰੇਟ ਵੀ ਉਸੇ ਹਿਸਾਬ ਨਾਲ ਕਰਾਂਗੇ।
ਆ ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਜੀ, ਉਹ ਥੋੜਾ ਫਰਕ ਰਹਿੰਦਾ ਚੀਜ਼ ਦਾ, ਕਿਉਂਕਿ ਕੁਆਲਿਟੀ ਚੰਗੀ ਨਜ਼ਰ ਆ ਰਹੀ ਆ।
ਹਾਂਜੀ ਹਾਂਜੀ
ਹੋ ਸਕਦਾ ਵੀ ਉਦੋਂ ਵੀਰਾਂ ਦਾ ਵੀ ਚੰਗੇ ਦੁੱਧ ਤੇ ਲਿਆ ਕੇ ਪਸ਼ੂ ਫਿਰ ਮਾਣ ਦੇ ਨਾਲ ਸੇਲ ਕਰਨਾ ਪਵੇ, ਠੀਕ ਆ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ। ਮੇਰਾ ਵੀਰ ਫੋਨ ਤੇ ਪੁੱਛ ਸਕਦੇ ਜੋ ਤੁਸੀਂ ਰੇਟ, ਫੋਨ ਤੇ ਮੁੱਲ ਦੱਸ ਦਾਂਗੇ।
ਹਾਂ ਹਾਂ ਲਓ ਜੀ, ਮੁੱਲ ਫੋਨ ਤੇ ਰਹੂਗਾ, ਠੀਕ ਆ ਜੀ। ਬਾਕੀ ਪੂਰੀ ਪ੍ਰੋਪਰ ਤੁਹਾਨੂੰ ਚੀਜ਼ ਦਿਖਾ ਦਿੱਤੀ ਆ, ਸੋ ਪਹਿਲ ਕਦਮੀ ਕਰੋ।
ਹਾਂਜੀ,
ਬਾਕੀ ਮੇਰਾ ਵੀਰ ਲਾ ਕੇ ਫੋਨ ਕਰੋ ਗੱਲਬਾਤ। ਇੱਧਰ ਬਹਿਣੀ ਵਾਲੇ ਪਾਸਿਓਂ ਮਾਰੋ ਨਿਗਾਹ,
ਬਹੁਤ ਜ਼ਿਆਦਾ ਵਿਰਲ ਸੰਧੂ ਸਾਹਿਬ।
ਬਹੁਤ ਸੋਹਣੀ ਆ ਮੱਝ, ਉਹ ਬਹੁਤ ਸੋਹਣੀ ਚੰਗੇ ਢਾਂਚੇ ਦੀ ਆ, ਠੀਕ ਆ ਜੀ।
ਹਾਂਜੀ, ਹਜੇ ਰਾਤ ਆਈ ਆ, ਥੋੜਾ ਜਿਹਾ ਪੱਠਾ ਡੱਕਾ ਘੱਟ ਚੁੱਕਿਆ, ਨਹੀਂ ਤੇ ਡੰਗਰ ਖੁਸ਼ ਹੋ ਕੇ ਤੁਰਦਾ ਤੁਰਦਾ।
ਠੀਕ ਆ ਜੀ।
ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਸਾਹਿਬ ਇਧਰਲੇ ਪਾਸੇ ਜਿਹੜੀਆਂ ਇੱਧਰ ਕੱਟੀਆਂ ਝੋਟੀਆਂ ਖੜੀਆਂ ਨੇ, ਆ ਵੀ ਸੂਈ ਆ।
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਜੀ।
ਲਓ ਜੀ, ਦੂਜਾ ਸੂਆ, ਅੱਗੇ ਝੋਟੀ ਤੁਹਾਨੂੰ ਸੂਈ ਵਿਖਾ ਰਹੇ ਆਪਾਂ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸਮਾਂ?
ਇਹਨੂੰ ਭਾਜੀ ਅੱਜ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਸੂਈ ਨੂੰ। ਇਹਦੇ ਮਗਰ ਕੱਟਾ ਜੋ, ਨਹੀਂ ਸੱਚ ਕੱਟੀ ਇਹਦੇ ਮਗਰ, ਜੈਡ ਬਲੈਕ ਕੱਟੀ ਇਹਦੇ ਮਗਰ।
ਲਓ ਜੀ, ਮਗਰ ਕਟਾ, ਮਗਰ ਕੱਟੀ ਆ, ਮਗਰ ਕੱਟੀ ਆ, ਇੱਕ ਰੰਗ ਬਿਲਕੁਲ ਕਾਲੀ ਸ਼ਾਹ ਕੱਟੀ ਆ, ਜੈਟ ਬਲੈਕ, ਬਾਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ, ਦੁੱਧ ਭਾਜੀ ਇਸ ਟਾਈਮ ਪੰਦਰਾਂ ਲੀਟਰ ਚਵਾਵਾਂ ਦੁੱਧ ਆ ਇਹਦੇ ਥੱਲੇ।
ਦੁੱਧ ਕਿੰਨੇ ਕਿਤੇ ਆ ਗਈ ਆ? ਪੰਦਰਾਂ ਲੀਟਰ।
ਹਾਂਜੀ
ਲਓ ਜੀ, ਪੰਦਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਸਾਹਿਬ ਗੱਲ ਇਹ ਵੀ ਪਹਿਲਾਂ ਵੀ ਚਲੋ ਆਪਾਂ ਕਾਫੀ ਵੀਡੀਓ ਪਾਈਆਂ ਨੇ, ਮਾਲ ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦੀ ਹੈ ਵੀ ਮਾਲ ਆਉਂਦਾ ਤੇ ਵਿਕੀ ਜਾਂਦਾ ਧੜਾ ਧੜੀ, ਚੰਗੇ ਤੋਂ ਚੰਗਾ।
ਹਾਂਜੀ ਭਾਜੀ, ਮਾਲ ਵੇਖਦਾ, ਬਾਕੀ ਮਹਾਰਾਜ ਦੀ ਕਿਰਪਾ ਲਾਗੇ ਲਾਗੇ ਨਾ ਬਣਿਆ ਵਾ।
ਹਾਂਜੀ
ਦੁੱਧ ਚ ਨਹੀਂ ਆਪਣੀ ਮੈਂਹ ਦਾ ਕਦੀ ਘਾਟ ਨਿਕਲੂਗੀ। ਜਿਹੜੀ ਗੱਲ ਦੱਸਾਂਗੇ ਉਹ ਹੋਊਗੀ, ਭਾਵੇਂ ਆਪਣੇ ਘਰੇ ਤਿੰਨ ਡੰਗ ਮੈਂਹ ਚੋਈ ਜਾਓ।
ਹਾਂ ਠੀਕ ਆ, ਠੀਕ ਹੈ ਜੀ।
ਇੱਥੋਂ ਤੱਕ ਕਿ ਮੇਰੇ ਨਾਲ ਭਾਵੇਂ ਸੌਦਾ ਕਰ ਲਿਓ ਚਾਹੇ ਨਾ ਕਰ ਲਿਓ, ਡੰਗਰ ਸਾਡੇ ਘਰੋਂ ਭਾਵੇਂ ਤਿੰਨ ਦਿਨ ਚੋਈ ਜਾਇਓ, ਇਦਾਂ ਦਾ ਕੋਈ ਗੱਲ ਨਹੀਂ ਹੈ।
ਹਾਂਜੀ ਹਾਂ ਹਾਂਜੀ ਠੀਕ ਹੈ ਜੀ।
ਬਾਕੀ ਆਪਾਂ ਜਿੰਨੀਆਂ ਵੀ ਵੀਡੀਓ ਪਿਛਲੀਆਂ ਪਾਈਆਂ ਸੀ, ਸਾਰੀਆਂ 'ਚ ਦੁੱਧ ਉੱਥੇ ਜਾ ਜਾ ਵੱਧ ਨਿਕਲਦਾ ਰਿਹਾ, ਤੇ ਸਾਰੇ ਵੀਰਾਂ ਨੇ ਫਿਰ ਦੋਹਰੇ ਦੋਹਰੇ ਪਸ਼ੂ ਖੜੇ ਆਪਣੇ ਤੋਂ।
ਹਾਂਜੀ ਆ ਠੀਕ ਆ, ਰਿਸਪੌਂਸ ਵੀ ਚੰਗਾ ਹੀ ਆਇਆ ਹਨਾ।
ਹਾਂਜੀ ਹਾਂਜੀ
ਲੈ ਵੀ ਇੱਕ ਵਾਰੀ ਸਾਹਿਬ ਨੂੰ ਮਾੜਾ ਖੋਲ ਕੇ ਤੋਰ ਕੇ, ਸਿੰਗਲ ਹੱਡੀ ਆ ਦੋਸਤੋ, ਪਲੀ ਪਲੋਸੀ ਬਹੁਤ ਜ਼ਿਆਦੀ ਹੈ ਕੱਟੀ, ਦੂਜਾ ਸੂਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਥੱਲੇ, ਪੰਦਰਾਂ ਕਿਲੋ ਦੁੱਧ ਵੀਰਾਂ ਦਾ ਵੀ ਮਨਾਉਣਾ ਹੈ। ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਕਿਉਂਕਿ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਇਸ ਫਾਰਮ ਤੋਂ। ਬਾਕੀ ਤੁਸੀਂ ਅਕਸਰ ਨਾਰਮਲ ਕੋਈ ਇੰਸਟਾਗ੍ਰਾਮ ਤੇ ਕੋਈ ਭੈਣ ਭਰਾ ਸੱਜਣ ਵੀਰ ਇਸ ਫਾਰਮ ਦੇ ਨਾਲ ਜੁੜੇ ਹੋ ਵੇਖਦੇ ਰਹਿੰਦੇ ਆ ਮਾਲ, ਰੂਟੀਨ ਦੇ ਵਿੱਚ ਹੀ ਜਿਹੜਾ ਕੰਮ ਕੀਤਾ ਹੈਗਾ, ਠੀਕ ਆ। ਤੇ ਵੱਡੀ ਝੋਟੀ ਆ, ਹਾਈਟ ਕੱਦ ਕਾਠ ਤੁਸੀਂ ਇਧਰੋਂ ਮਾਰੋ ਨਿਗਾਹ, ਠੀਕ ਆ ਜੀ। ਲੰਬਾਈ ਲੰਬੂਈ ਦੀ ਵੀ ਚੰਗੀ ਸਪੈਸ਼ਲ ਆਹ ਦੇਖੋ, ਸੋ ਵੇਖੋ ਡਿਜ਼ਾਈਨ ਲੇਵੇ ਦਾ, ਠੀਕ ਆ ਜੀ। ਹਾਂ ਤੋਰ ਦੇ ਘੁਮਾ ਦਿਓ ਇੱਕ ਵਾਰੀ ਸਭ, ਹੋਰ ਤੋਰ ਦੇ ਲੈ ਐ ਨੂੰ ਤੋਰ ਕੇ ਦਿਖਾ ਕੇ। ਲਓ ਜੀ, ਆ ਫਰੰਟ ਤੋਂ ਇੱਕ ਵਾਰੀ ਫੇਸ ਕੁਆਲਿਟੀ ਵੇਖੋ, ਠੀਕ ਆ ਜੀ।
ਸੰਧੂ ਸਾਹਿਬ, ਤੋਰਾ ਹੀ ਵੱਖਰਾ ਝੋਟੀ ਦਾ ਤੁਰਨ ਦਾ।
ਬਹੁਤ ਖੂਬਸੂਰਤ ਆ, ਠੀਕ ਆ ਜੀ। ਆਹ ਵੇਖੋ ਜੀ, ਸੋ ਚਾਲ ਚੂਲ ਬਹੁਤ ਚੰਗੀ ਆ, ਬਾਕੀ ਤੋਰਾ ਵੀ ਪੂਰਾ ਨਰਮ, ਠੀਕ ਆ ਜੀ। ਕੋਈ ਕਾਲ ਕੂਲ ਨਹੀਂ ਕਿਸੇ ਪਾਸਿਓਂ, ਸੁਭਾਅ ਦੇ ਵਿੱਚ, ਨੇਚਰ ਦੇ ਵਿੱਚ ਮੁੱਠੀ ਮੁੱਠੀ ਥਾਣ ਆ। ਝੋਟੀ ਬਹੁਤ ਚੰਗੀ, ਵਧੀਆ ਚੰਗੀ ਸਟਾਰਟਿੰਗ ਫੜ ਗਈ ਆ, ਠੀਕ ਆ ਜੀ। ਮਗਰ ਇਹਦੇ ਕੱਟੀ ਆ ਬਿਲਕੁਲ ਜੈਡ ਬਲੈਕ, ਸੋ ਉਹ ਵੀ ਚਲੋ ਪਲੱਸ ਪੁਆਇੰਟ ਆ। ਚਲੋ ਪੰਦਰਾਂ ਕਿਲੋ ਵਾਲਾ ਪਸ਼ੂ ਕੋਈ ਧਰਿਆ ਧਰਿਆ ਆਇਆ ਨਹੀਂ ਹੈਗਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਜੇ ਆਪਣੇ ਤੋਂ ਰਹਿ ਗਈ ਤੇ ਦੁੱਧ ਇਹ ਵੀ ਪੰਦਰਾਂ ਤੋਂ ਟਪਾ ਦਾਂਗੇ।
ਆ ਠੀਕ ਆ ਭਰਾ।
ਹਾਂਜੀ, ਕਿਉਂਕਿ ਮੈਂ ਤਾਂ ਪਤਾ ਵਾ ਦੁੱਧ ਤੇ ਚੜਨਾ, ਦੋ ਤੋਂ ਢਾਈ ਤੋਂ ਬਾਹਰ ਮੈਂ ਦੀ ਗਾੜ ਹੋਊਗੀ।
ਹਾਂ ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਖਰੀ ਆ ਝੋਟੀ ਜਿੰਨੀ ਵੀ ਆ, ਕਰਮ ਵਾਲੀ ਦੁੱਧ ਵਾਲੀ ਆ। ਤੇ ਇਹਦਾ ਰੇਟ ਵੀਰ ਸਾਹਿਬ ਕੀ ਕਰਦੇ ਆ?
ਰੇਟ ਤੇ ਭਾਜੀ ਜਿਹੜਾ ਹੁਣ ਟਾਈਮ ਚੱਲਣ ਡਿਆ, ਮੁੱਲ ਤੇ ਭਾਵੇਂ ਸੱਠ, ਪੈਂਹਠ, ਸੱਤਰ ਵੀ ਕਰੀ ਜਾਈਏ, ਪਰ ਆਪਾਂ ਵੀਡੀਓ ਪਾਉਣੀ ਆ, ਵੀਰਾਂ ਭਰਾਵਾਂ ਦਾ ਫਾਇਦਾ ਕਰਨਾ।
ਆ ਇੱਕ ਲੱਖ ਨਾਲ ਲਾ ਦਿਆ ਜੇ, ਕਈ ਉਹਨਾਂ ਭੁਲੇਖਾ ਖਾ ਜਾਂਦੇ ਕਈ।
ਇੱਕ ਲੱਖ, ਸਹੀ ਗੱਲ ਆ,
ਆਹੋ, ਆਹਾ, ਬਾਅਦ ਵਿੱਚ ਅਗਲੇ
ਇਹ ਤੇ ਗੱਲ ਹੈਗੀ ਤੁਹਾਡੀ। ਹੁਣ ਤੇ ਇੱਕ ਦੱਸਣਾ ਹੀ ਨਹੀਂ ਪੈਂਦਾ ਗਾਹਕ ਨੂੰ, ਆਪੇ ਪਤਾ ਲੱਗ ਜਾਂਦਾ।
ਆ ਆ ਆ।
ਵੈਸੇ ਆਪਾਂ ਘੱਟ ਹੀ ਨਾਲ ਇੱਕ ਲਾਈਦਾ ਵਾ। ਹਾਂਜੀ।